ਹੈਲੋ ਦੋਸਤੋ, ਮੈਂ doctor Prem, Prem chiropractic clinic Mandi Kalan ਤੋਂ ਅੱਜ ਫੇਰ ਲਾਈਵ ਹੋਏ ਆ ਇੱਕ ਨਵੇਂ ਪੇਸ਼ੈਂਟ ਨੂੰ ਲੈ ਕੇ। ਮੈਂ ਤੁਹਾਡੇ ਚਰਨਾਂ ਦੇ ਵਿੱਚ ਗੁਜ਼ਾਰਿਸ਼ ਕਰਦਾ ਕਿ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਮੇਰਾ YouTube channel Prem chiropractic clinic Mandi Kalan ਤੁਸੀਂ ਜਰੂਰ subscribe ਕਰੋ, ਲਾਈਕ ਸ਼ੇਅਰ ਕਰੋ, ਤਾਂ ਜੋ ਇਹ ਵੀਡੀਓ ਵੀ ਉਹਨਾਂ ਮਰੀਜ਼ਾਂ ਤੱਕ, ਉਹਨਾਂ ਘਰਾਂ ਤੱਕ ਪਹੁੰਚ ਸਕੇ ਜਿੱਥੇ ਘਰਾਂ ਦੇ ਵਿੱਚ ਲੋਕ ਦਰਦ ਨਾਲ ਜੂਝ ਰਹੇ ਨੇ। ਸੋ ਦੋਸਤੋ, ਮੈਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਐਸੇ ਪੇਸ਼ੈਂਟ ਨਾਲ ਅੱਜ ਮਿਲਾਉਣ ਜਾ ਰਿਹਾ। ਵੀਹ ਸਾਲ ਉਮਰ ਹੈ, ਬੱਚੀ ਹੈ ਰਾਜਵਿੰਦਰ ਕੌਰ। ਅਸੀਂ ਅੰਦਰ ਲੈ ਕੇ ਤੁਹਾਨੂੰ ਪੇਸ਼ੈਂਟ ਨਾਲ ਜ਼ਰੂਰ ਮਿਲਾਵਾਂਗੇ। ਅੱਜ ਅਸੀਂ ਪੇਸ਼ੈਂਟ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਸੋ ਦੋਸਤੋ, ਇਹ ਬੱਚੀ ਸਾਡੇ ਕੋਲ ਅੱਜ ਤੋਂ ਪੰਜ ਦਿਨ ਪਹਿਲਾਂ ਆਈ ਸੀਗੀ। ਆਪਾਂ ਇਹਨਾਂ ਬੱਚੇ ਤੋਂ ਵੀ ਪੁੱਛਾਂਗੇ ਵੀ ਇਹਨਾਂ ਨੂੰ ਕੀ ਦਿੱਕਤ ਸੀਗੀ ਔਰ ਕਿੱਥੋਂ ਆਏ ਨੇ। ਕੀ ਨਾਮ ਹੈ ਬੇਟਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਵਿੰਦਰ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਂ ਮੈਂ ਖਾਲਸਾ ਕਾਲਜ ਪੜ੍ਹਦੀ ਹਾਂ ਜੀ ਅੰਮ੍ਰਿਤਸਰ, ਅਤੇ ਮੈਂ ਕਬੱਡੀ ਦੀ ਪਲੇਅਰ ਹਾਂ ਜੀ।
ਜੀ ਜੀ।
ਅਤੇ ਕਬੱਡੀ ਖੇਡਦਿਆਂ ਖੇਡਦਿਆਂ ਹੀ ਮੇਰੇ ਬੈਕ 'ਚ ਪ੍ਰੋਬਲਮ ਹੋ ਗਈ ਸੀ, ਡਿਸਕ ਬਲਜ। ਕਾਫੀ ਟਾਈਮ ਦਸੰਬਰ 'ਚ ਹੋਈ ਸੀ, ਛੇ ਮਹੀਨੇ ਹੋ ਗਏ ਉਸ ਗੱਲ ਨੂੰ ਜੀ।
ਠੀਕ ਹੈ। ਜੀ।
ਅਤੇ ਐਵੇਂ ਦਵਾਈਆਂ ਲੈਂਦੀ ਰਹੀ ਮੈਂ ਬਹੁਤ ਸਾਰੇ ਡਾਕਟਰਾਂ ਤੋਂ, ਬਠਿੰਡੇ ਏਮਜ਼ 'ਚ, ਕਦੇ ਕਿਤੇ ਕਦੇ ਕਿਤੇ, ਪਰ ਜਿੰਨਾ ਟਾਈਮ ਦਵਾਈ ਖਾਂਦੀ ਸੀ ਉਨਾ ਟਾਈਮ ਠੀਕ ਰਹਿੰਦਾ ਸੀ, ਉਹ ਫਿਰ ਬਾਅਦ 'ਚੋਂ ਫੇਰ ਸਟਾਰਟ ਹੋ ਜਾਂਦਾ ਸੀਗਾ।
ਜੀ। ਠੀਕ ਹੈ ਬੇਟਾ।
ਅਤੇ ਫਿਰ ਮੇਰੇ ਸਰ ਆ ਗਏ, ਮੇਰੇ ਇੰਚਾਰਜ ਪਲੱਸ ਟੂ ਵਾਲੇ ਸੁਖਜੀਤ ਸਰ। ਫਿਰ ਉਹਨਾਂ ਨਾਲ ਮੇਰੀ ਗੱਲ, ਉਹ ਮੇਰੇ ਕੰਟੈਕਟ 'ਚ ਨੇ, ਉਹਨਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ।
ਜੀ।
ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਤੁਸੀਂ ਤੁਹਾਡੇ ਨਾਲ ਤੁਹਾਡਾ ਨੰਬਰ ਦਿੱਤਾ ਵੀ ਤੁਸੀਂ ਉਹਨਾਂ ਕੋਲ ਜਾਓ, ਵੀ ਉਹਨਾਂ ਦੇ ਮੰਮੀ ਉਹਨਾਂ ਦੇ ਮੰਮੀ ਅਤੇ ਉਹਨਾਂ ਦੇ ਮਾਸੀ ਠੀਕ ਹੋਏ ਆ ਇੱਥੋਂ।
ਜੀ। ਠੀਕ ਹੈ ਬੇਟਾ। ਠੀਕ ਹੈ।
ਕਹਿੰਦੇ ਵੀ ਤੁਸੀਂ ਉਹਨਾਂ ਕੋਲ ਜਾਓ ਅਤੇ ਤੁਸੀਂ ਇੱਕ ਵਾਰ ਟਰਾਈ ਕਰਕੇ ਵੇਖ ਲਓ।
ਜੀ।
ਫਿਰ ਉੱਥੋਂ ਮੈਂ ਤੁਹਾਡਾ ਨੰਬਰ ਲਿਆ ਅਤੇ ਫਿਰ ਮੈਂ ਤੁਹਾਡੇ ਨਾਲ ਕੰਟੈਕਟ ਕਰਕੇ ਮੈਂ ਇੱਥੇ ਆਈ ਜੀ।
ਠੀਕ ਹੈ ਬੇਟਾ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਬੇਟਾ ਤੁਸੀਂ?
ਕੋਟੜਾ ਕੌੜਾ ਤੋਂ ਜੀ।
ਕੋਟੜਾ ਕੌੜਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਦੋਸਤੋ, ਇਹ ਬੱਚੀ ਦੇ ਬ੍ਰਦਰ ਨੇ ਤੁਸੀਂ?
ਹਾਂਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ। ਤੁਹਾਡਾ ਨਾਮ ਕੀ ਹੈ?
ਹਾਂਜੀ, ਮੈਂ ਇਹਨਾਂ ਦਾ ਬ੍ਰਦਰ ਹਾਂ ਜੀ। ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਜਗਦੀਪ ਸਿੰਘ ਹੈ, ਠੀਕ ਹੈ।
ਹਾਂਜੀ, ਇਹਨਾਂ ਦੀ ਛੇ ਮਹੀਨੇ ਤੋਂ ਪ੍ਰੋਬਲਮ ਸੀਗੀ ਜੀ। ਪਰ ਇਹ ਕਬੱਡੀ ਦੇ ਪਲੇਅਰ ਨੇ, ਜਿਵੇਂ ਇਹਨਾਂ ਨੇ ਦੱਸਿਆ ਜੀ।
ਠੀਕ ਹੈ।
ਅਸੀਂ ਬਹੁਤ ਜ਼ਿਆਦਾ ਦਵਾਈ ਲੈ ਲਈ ਸੀਗੀ ਜੀ, ਪੈਸੇ ਬਹੁਤ ਰੁਪਈਏ ਲੱਗ ਗਏ ਸਾਡੇ।
ਠੀਕ ਹੈ। ਓਕੇ।
ਫਿਰ ਵੀ ਜਿੰਨਾ ਟਾਈਮ ਦਵਾਈ ਲੈਂਦੇ ਸੀਗੇ ਜੀ, ਉਨਾ ਟਾਈਮ ਠੀਕ ਰਹਿੰਦੀ ਸੀ, ਪਰ ਜਦੋਂ ਅਸੀਂ ਤੋਂ ਟਰੀਟਮੈਂਟ ਕਰਾਇਆ ਜੀ, ਅੱਜ ਆਪਣਾ ਪੰਜਵਾਂ ਦਿਨ ਹੈ ਜੀ, ਬਹੁਤ ਜ਼ਿਆਦਾ ਫਰਕ ਹੈ ਜੀ, ਬਹੁਤ ਫਰਕ ਪੈ ਗਿਆ ਜੀ।
ਅੱਛਾ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਬੇਟਾ। ਸੋ ਦੋਸਤੋ, ਇਹ ਬੱਚੀ ਰਾਜਵਿੰਦਰ ਕੌਰ, ਪਿੰਡ ਕੋਟੜਾ ਕੌੜਾ, ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਹੈ, ਕੋਟੜਾ ਕੌੜਿਆਂ ਵਾਲਾ ਕਹਿ ਦਿੰਦੇ ਆ। ਔਰ ਉੱਥੋਂ ਵੀਹ ਸਾਲ ਦੀ ਉਮਰ ਹੈ ਇਸ ਬੱਚੀ ਦੀ। ਐਲ ਫੋਰ ਫਾਈਵ ਦੇ ਵਿੱਚ ਇਹਨਾਂ ਨੂੰ ਡਿਸਕ ਬਲਜ ਸੀਗੀ ਔਰ ਇਹਨਾਂ ਦੀਆਂ ਰਿਪੋਰਟਸ ਵੀ ਮੈਂ ਇਹਨਾਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਵੀ ਸਾਡੀਆਂ ਜਿਹੜੀਆਂ ਰਿਪੋਰਟਸ ਹੈ, ਇਹ ਹੋਸਟਲ ਦੇ ਵਿੱਚ ਬੱਚੀ ਰਹਿੰਦੀ ਆ, ਖਾਲਸਾ ਕਾਲਜ ਅੰਮ੍ਰਿਤਸਰ ਸਾਹਿਬ ਇਹ ਸਟੱਡੀ ਕਰਦੀ ਆ। ਕਿਹੜੀ ਕਲਾਸ ਦੇ ਵਿੱਚੋਂ ਬੇਟਾ ਤੁਸੀਂ?
B A final year.
B A final year ਦੀ ਹੈ। ਕਬੱਡੀ ਦੀ ਇਹ ਇੱਕ ਖਿਡਾਰਨ ਹੈ ਬੱਚੀ ਔਰ ਕਬੱਡੀ ਖੇਡਣ ਦੇ ਜ਼ਰੀਏ ਇਹਨਾਂ ਨੂੰ ਕਾਫੀ ਪਿਛਲੇ ਛੇ ਮਹੀਨਿਆਂ ਤੋਂ, ਜਿਵੇਂ ਕਹਾ ਇਹਨਾਂ ਨੇ ਦੱਸਿਆਗਾ ਕਿ ਸਾਨੂੰ ਇਹ ਪ੍ਰੋਬਲਮ ਆ ਗਈ ਸੀਗੀ, ਕਾਫੀ ਪਰੇਸ਼ਾਨ ਸੀਗੀ। ਜਿਸ ਦਿਨ ਪਹਿਲੇ ਦਿਨ ਬੱਚੀ ਆਈ ਹੈ ਨਾ, ਇਹ ਕਾਫੀ ਪਰੇਸ਼ਾਨ ਸੀ ਔਰ ਅੱਜ ਇਹਨਾਂ ਦਾ ਪੰਜਵਾਂ ਦਿਨ ਹੈ। ਦੋਸਤੋ, ਅਸੀਂ ਹੁਣ ਇਸ ਬੱਚੀ ਨੂੰ ਕੈਰੋਪ੍ਰੈਕਟਿਕ ਟ੍ਰੀਟਮੈਂਟ ਵੱਲ ਵੱਲ ਲੈ ਕੇ ਚੱਲਦੇ ਹਾਂ ਔਰ ਤੁਹਾਨੂੰ ਕੈਰੋਪ੍ਰੈਕਟਿਕ ਟ੍ਰੀਟਮੈਂਟ ਦੇ ਕੇ ਵੀ ਦਿਖਾਵਾਂਗੇ ਔਰ ਅੰਤ ਦੇ ਵਿੱਚ ਇਸ ਬੱਚੀ ਨੂੰ ਅਸੀਂ ਪੁੱਛਾਂਗੇ ਵੀ ਤੁਹਾਨੂੰ ਸੌ ਦੇ ਵਿੱਚੋਂ ਕਿੰਨਾ ਰਿਲੀਫ ਮਿਲਿਆ। ਔਰ ਤੁਸੀਂ ਇਸ ਵੀਡੀਓ ਨਾਲ ਬਣੇ ਰਹੋ ਔਰ ਮੇਰਾ YouTube channel Prem chiropractic clinic Mandi Kalan ਨੂੰ ਜੇ ਤੁਸੀਂ ਹਜੇ ਤੱਕ ਵੀ subscribe ਨਹੀਂ ਕਰਿਆ ਤਾਂ ਜਰੂਰ subscribe ਕਰੋ। ਇਸ ਵੀਡੀਓ ਨਾਲ ਅੰਤ ਤੱਕ ਦੋਸਤੋ ਬਣੇ ਰਹੋ। ਇੱਥੋਂ ਸਟਾਰਟ। ਸੋ ਦੋਸਤੋ, ਹੁਣ ਅਸੀਂ ਇਸ ਬੱਚੇ ਨੂੰ ਕੈਰੋਪ੍ਰੈਕਟਿਕ ਟ੍ਰੀਟਮੈਂਟ ਦੇਣ ਜਾ ਰਹੇ ਹਾਂ। ਬੇਟਾ, ਬਾਡੀ ਬਿਲਕੁਲ ਲੂਜ਼ ਰੱਖਣੀ ਹੈ, ਠੀਕ ਹੈ? ਉੱਚੀ ਬੋਲਣਾ ਥੋੜਾ ਜਿਹਾ ਔਰ ਨੱਕ ਰਾਹੀਂ ਸਾਹ ਲੈਣਾ ਹੈ, ਮੂੰਹ ਰਾਹੀਂ ਛੱਡਣਾ, ਠੀਕ ਹੈ? ਲੰਬਾ ਸਾਹ ਲੈਣਾ ਜਦੋਂ ਮੈਂ ਕਿਹਾ। ਹਾਂਜੀ, ਸਾਹ ਲਓ ਬੇਟਾ, ਛੱਡੋ। ਗੁੱਡ ਗੁੱਡ ਗੁੱਡ, ਠੀਕ ਹੋ? ਮਾਈਕ ਰੱਖ ਲਓ ਇੱਥੇ ਤੁਸੀਂ। ਹਾਂਜੀ, ਸਾਹ ਲਓ, ਛੱਡੋ। ਗੁੱਡ, ਬਾਡੀ ਲੂਜ਼। ਹਾਂਜੀ ਬੇਟਾ, ਸਾਹ ਲਓ, ਛੱਡੋ। ਬਾਡੀ ਬਿਲਕੁਲ ਲੂਜ਼, ਸਾਹ ਲਓ ਜੀ, ਛੱਡੋ। ਹਾਂ, ਫੇਸ ਉੱਪਰ ਕਰਿਓ ਬੇਟਾ ਕਰਨਾ। ਠੀਕ ਹੋ ਤੁਸੀਂ?
ਹਾਂਜੀ।
ਸੋ ਦੋਸਤੋ, ਹੁਣ ਅਸੀਂ ਇਸ ਬੱਚੀ ਦਾ ਸਿਟੀ ਜੰਕਸ਼ਨ ਰਿਲੀਜ਼ ਕਰਨ ਜਾ ਰਹੇ ਹਾਂ। ਬੇਟਾ, ਬਾਡੀ ਬਿਲਕੁਲ ਲੂਜ਼ ਰੱਖਣੀ ਹੈ, ਠੀਕ ਹੈ? ਗੁੱਡ ਗੁੱਡ, ਠੀਕ ਹੋ? ਸਿੱਧੇ ਹੋ ਜਾਓ। Body loose, good good good.
ਬਸ, ਗੁੱਡ। ਬਾਡੀ ਲੂਜ਼ ਬੇਟਾ। ਹਾਂਜੀ, ਗੁੱਡ। ਸੋ ਇਹ ਲੱਤ ਬਿਲਕੁਲ ਸਿੱਧੀ ਰੱਖਣੀ ਹੈ ਬੇਟਾ। ਇਹਨੂੰ ਇੱਥੇ ਰੱਖੋ, ਹੱਥ ਦਿਓ ਮੈਨੂੰ। ਹਾਂ, ਉਂਗਲਾਂ ਚੁੰਗਲਾਂ ਪਾਓ ਤੇ ਠੀਕ ਹੋ ਤੁਸੀਂ?
ਹਾਂਜੀ।
ਕੰਫਰਟੇਬਲ ਹੋ?
ਹਾਂਜੀ।
ਹਾਂ, ਬਾਡੀ ਬਿਲਕੁਲ loose, body loose. Good good good. ਠੀਕ ਹੋ? ਚਲੋ ਪਰਲੀ ਸਾਈਡ। ਹੱਥ ਦੇ ਦਿਓ ਮੈਨੂੰ। ਬਾਡੀ ਲੂਜ਼, ਬਿਲਕੁਲ ਬਾਡੀ ਲੂਜ਼। ਹਾਂਜੀ, ਸਾਹ ਲੈਣਾ ਬਿਲਕੁਲ। Body loose, good good good. ਲਓ, ਸਿੱਧੇ ਹੋ ਜਾਓ। ਇਹ ਪਿੱਲੋ ਛੱਡ ਦੋ। ਹਾਂਜੀ ਬੇਟਾ, ਉੱਠੋ ਔਰ ਉੱਠ ਕੇ ਚੱਲ ਕੇ ਦੇਖੋ। ਹਮੇਸ਼ਾ ਜਦੋਂ ਉੱਠਣਾ, ਇਸ ਤਰ੍ਹਾਂ ਹੀ ਕਰਵਟ ਲੈ ਕੇ ਉੱਠਣਾ, ਠੀਕ ਹੈ?
ਠੀਕ ਹੈ ਜੀ।
ਬਾਡੀ ਲੂਜ਼ ਹੋਈ ਹੈ?
ਹਾਂਜੀ।
ਕਿੰਨਾ ਕੁ ਫਰਕ ਪਿਆ ਬਾਡੀ ਨੂੰ?
ਪਹਿਲਾਂ ਨਾਲੋਂ ਤਾਂ ਬਹੁਤ ਫਰਕ ਹੈ।
ਚਲੋ। ਚਲੋ ਚਲੋ, ਚੱਲ ਕੇ ਦੇਖੋ ਔਰ ਬਾਡੀ ਨੂੰ ਮਹਿਸੂਸ ਕਰਿਓ।
ਹਾਂਜੀ।
ਜੋ ਪਹਿਲਾਂ ਸੀ, ਉਹਦੇ ਨਾਲੋਂ ਕਿੰਨਾ ਫਰਕ ਹੈ?
ਪਹਿਲਾਂ ਤਾਂ ਜੀ ਜਦੋਂ ਸਟਾਰਟਿੰਗ 'ਚ ਆਏ ਸੀ, ਉਦੋਂ ਤਾਂ ਦਸ ਵੀਹ ਪਰਸੈਂਟ ਫਰਕ ਪਿਆ ਸੀ ਪਹਿਲੇ ਦਿਨ।
ਪਹਿਲੇ ਦਿਨ, ਠੀਕ ਹੈ।
ਹਾਂਜੀ, ਫਿਰ ਹੌਲੀ ਹੌਲੀ ਦੂਜੇ ਦਿਨ ਥੋੜ੍ਹਾ ਜਿਹਾ ਵੱਧ ਗਿਆ, ਚਾਲੀ ਤੋਂ ਪੰਜਾਹ ਹੋ ਗਿਆ।
ਠੀਕ ਹੈ।
ਫਿਰ ਤੀਜੇ ਦਿਨ ਪੰਜਾਹ ਤੋਂ ਸੱਠ ਹੋ ਗਿਆ। ਹੁਣ ਤਾਂ ਜੀ ਬਹੁਤ ਫਰਕ ਆ, ਹੁਣ ਤਾਂ ਸੱਤਰ ਅੱਸੀ ਪਰਸੈਂਟ ਫਰਕ ਆ ਪੂਰਾ ਹੀ ਹੈ ਜੀ।
ਫਰਕ ਹੈ।
ਹਾਂਜੀ।
ਅੱਜ ਜਿਵੇਂ ਪੰਜਵਾਂ ਦਿਨ ਹੈ ਤੁਹਾਡਾ, ਕੰਪਲੀਟ ਕੀਤਾ ਤੁਸੀਂ।
ਹਾਂਜੀ।
ਔਰ ਸੌ ਦੇ ਵਿੱਚੋਂ ਅੱਸੀ ਪਰਸੈਂਟ ਤੁਸੀਂ ਕਲੀਅਰ ਹੋ।
ਫਰਕ ਆ, ਹਾਂਜੀ।
ਔਰ ਵੀਹ ਪਰਸੈਂਟ ਜੋ ਬੇਟਾ ਰਹਿ ਗਿਆ ਨਾ, ਮੈਂ ਤੁਹਾਨੂੰ ਐਕਸਰਸਾਈਜ਼ ਦੱਸ ਦੇਣੀ ਹੈ।
ਹਾਂਜੀ।
ਐਕਸਰਸਾਈਜ਼ ਨਾਲ ਤੁਸੀਂ ਉਹ ਪੇਨ ਹੈ ਜਿਹੜਾ ਆਪਣਾ ਕਵਰ ਕਰ ਜਾਓਗੇ।
ਠੀਕ ਹੈ ਜੀ।
ਸੋ ਦੋਸਤੋ, ਇਹ ਸੀ ਬੱਚੀ ਰਾਜਵਿੰਦਰ ਕੌਰ, ਪਿੰਡ ਕੋਟੜਾ ਕੌੜਾ, ਜ਼ਿਲ੍ਹਾ ਬਠਿੰਡਾ ਤੋਂ, ਔਰ ਇਹਨਾਂ ਦੇ ਐਲ ਫੋਰ ਫਾਈਵ ਦੇ ਵਿੱਚ ਡਿਸਕ ਬਲਜ ਸੀਗੀ ਔਰ ਅੱਜ ਡਿਸਕ ਬਲਜ ਜਿਵੇਂ ਕਹਾ ਇਹਨਾਂ ਦੀ ਬਿਲਕੁਲ ਕਲੀਅਰ ਹੋ ਚੁੱਕੀ ਹੈ। ਔਰ ਪੇਨ ਜਿਹੜਾ ਹੈਗਾ ਸਾਈਟਿਕਾ ਦਾ, ਉਹ ਥੋੜਾ ਮੋਟਾ ਹੈ ਪੇਨ, ਉਹ ਕਵਰ ਕਰ ਜਾਣਗੇ ਇਹ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਇਹ ਆਪਣਾ ਜਿਹੜਾ ਪੇਨਫੁੱਲ ਜਿਹੜਾ ਰਹਿਤ ਹੋ ਜਾਣ ਪੇਨ ਤੋਂ। ਬੇਟਾ, ਜੋ ਵੀ ਮਰੀਜ਼ ਇਹ ਤੇਰੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ, ਉਹਨਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਵੀ।
ਠੀਕ। ਹਾਂਜੀ, ਮੈਂ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਮੈਂ ਬਿਨਾਂ ਦਵਾਈਆਂ ਤੋਂ ਠੀਕ ਹੋਈ ਹਾਂ ਜੀ। ਇੱਥੇ ਮੇਰੇ ਕੋਈ ਇੰਜੈਕਸ਼ਨ, ਕੋਈ ਮਤਲਬ ਬਾਰੇ ਸੇਕ ਵਗੈਰਾ ਉੱਦਾਂ ਦਾ ਕੁਛ ਨਹੀਂ ਲਗਾਇਆ। ਨਹੀਂ ਤਾਂ ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ ਪੱਟੀਆਂ ਪੁੱਟੀਆਂ ਲਵਾਈਆਂ, ਪਰ ਉਹਨਾਂ ਨਾਲ ਕੋਈ ਫਰਕ ਨਹੀਂ ਪਿਆ ਸੀ। ਅਤੇ ਇੱਥੇ ਮੈਂ ਬਿਨਾਂ ਕਿਸੇ ਦਵਾਈ ਤੋਂ, ਇੰਜੈਕਸ਼ਨ ਤੋਂ ਠੀਕ ਹੋਈ ਹਾਂ।
ਠੀਕ ਹੈ,
ਬਸ ਐਕਸਰਸਾਈਜ਼ ਕਾ ਡੇਲੀ ਕਰਦੀ ਹਾਂ ਜਿਹੜੀ ਤੁਸੀਂ ਦੱਸੀ ਆ, ਜਿਹੜਾ ਬਸ ਤੁਸੀਂ ਟਰੀਟਮੈਂਟ ਦਿੰਦੇ ਹੋ, ਉਹਦੇ ਜ਼ਰੀਏ ਹੀ ਫਰਕ ਪਿਆ ਜੀ ਮੈਨੂੰ ਪਹਿਲਾਂ ਨਾਲੋਂ।
ਠੀਕ ਹੈ, ਠੀਕ ਹੈ। ਇਹ ਬੱਚੀ ਦੇ ਬ੍ਰਦਰ ਨੇ ਜਗਦੀਪ ਸਿੰਘ ਜੀ। ਜਗਦੀਪ ਸਿੰਘ ਜੀ, ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਇਸ ਚੈਨਲ ਜ਼ਰੀਏ?
ਇੱਥੇ ਟਰੀਟਮੈਂਟ ਬਹੁਤ ਵਧੀਆ ਕੀਤਾ ਜਾਂਦਾ ਜੀ। ਜਿਵੇਂ ਦੱਸ ਰਹੇ ਵੀ ਅੱਸੀ ਪਰਸੈਂਟ ਤੱਕ ਫਰਕ ਪੈ ਗਿਆ ਜੀ, ਆਪਣਾ ਵੀਹ ਪਰਸੈਂਟ ਰਹਿ ਗਿਆ ਜੀ।
ਠੀਕ ਹੈ,
ਵੀ ਉਹ ਜਿਵੇਂ ਆਪਾਂ ਕਰਾਂਗੇ ਜੀ, ਇਹਨਾਂ ਨੂੰ ਦਵਾਈ ਉਹ ਜੀ ਐਕਸਰਸਾਈਜ਼ ਦੱਸੀ ਜਾਊਗੀ, ਉਹਦੇ ਨਾਲ ਠੀਕ ਹੋ ਜਾਊਗਾ ਜੀ। ਅਤੇ ਜੀ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ, ਜਿਹੜੇ ਵੀ ਮਰੀਜ਼ ਜਿਵੇਂ ਇਹਦੇ ਆਪਣੇ ਬੈਕ ਵਾਲੇ ਬਹੁਤ ਜ਼ਿਆਦਾ ਹੁੰਦੇ ਨੇ ਜੀ ਮਰੀਜ਼, ਅਤੇ ਬਹੁਤ ਸਮੇਂ ਤੋਂ ਦਵਾਈ ਲੈ ਰਹੇ ਨੇ, ਫਿਰ ਵੀ ਠੀਕ ਨਹੀਂ ਆ ਰਹੇ।
ਠੀਕ ਹੈ ਜੀ, ਠੀਕ ਹੈ,
ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ ਜੀ, ਦੇਖਣ ਜੀ ਆਪਣਾ ਉੱਪਰ 'ਤੇ ਆ ਕੇ, ਉਹਨਾਂ ਨੂੰ ਬਿਲਕੁਲ ਰਿਜ਼ਲਟ ਮਿਲੂਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਧੰਨਵਾਦ।
ਸੋ ਦੋਸਤੋ, ਇਹ ਸਨ ਬੱਚੀ ਰਾਜਵਿੰਦਰ ਕੌਰ ਔਰ ਇਹ ਅੱਸੀ ਪਰਸੈਂਟ ਅੱਜ ਪੰਜ ਦਿਨ ਇਹਨਾਂ ਨੇ ਕੰਪਲੀਟ ਸਾਡੇ ਕੋਲ ਕੀਤੇ ਨੇ, ਅੱਸੀ ਪਰਸੈਂਟ ਇਹ ਦਰਦ ਮੁਕਤ ਨੇ। ਔਰ ਮੈਂ ਅੰਤ ਵਿੱਚ ਤੁਹਾਡੇ ਚਰਨਾਂ ਦੇ ਵਿੱਚ ਇਹੀ ਗੁਜ਼ਾਰਿਸ਼ ਕਰੂੰਗਾ ਕਿ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਮੇਰਾ YouTube channel ਹੈ ਜਿਹੜਾ ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ, ਤੁਸੀਂ ਜ਼ਰੂਰ subscribe ਕਰੋ, ਤਾਂ ਜੋ ਜਿਹੜੇ ਪੇਸ਼ੈਂਟ ਘਰਾਂ ਦੇ ਵਿੱਚ ਦਰਦ ਨਾਲ ਜੂਝ ਰਹੇ ਨੇ ਉਹ ਸਾਡੇ ਕੋਲ ਪਹੁੰਚਣ ਔਰ ਜਲਦੀ ਜਲਦੀ ਉਹ ਜਿਹੜਾ ਦਰਦ ਮੁਕਤ ਹੋ ਕੇ ਸਾਡੇ ਤੋਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।